ਗੱਲ ਕਰਾਂਗੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ 350 ਸਾਲਾ ਸ਼ਹੀਦੀ ਸ਼ਤਾਬਦੀ ਮਨਾਉਣ ਦੇ ਲਈ ਪੰਜਾਬ ਸਰਕਾਰ ਦੇ ਵੱਲੋਂ ਜੋ ਯਤਨ ਕੀਤੇ ਜਾ ਰਹੇ ਨੇ, ਇਸ ਬਾਬਤ ਗੱਲਬਾਤ ਕਰਾਂਗੇ ਕਿ ਘਨੌਰ ਹਲਕੇ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਦੇ ਨਾਲ ਕਿੰਨੇ ਗੁਰਦੁਆਰਾ ਸਾਹਿਬ ਇਤਿਹਾਸਿਕ ਸੰਬੰਧਿਤ ਨੇ ਜਾਂ ਫਿਰ ਦੂਜੇ ਪਾਸੇ ਕੁੱਲ ਗੁਰਦੁਆਰਾ ਸਾਹਿਬ ਕਿੰਨੇ ਨੇ। ਸੋ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਹੁਣ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਤਾਬਦੀ ਮਨਾਉਣ ਦੇ ਲਈ ਪੰਜਾਬ ਸਰਕਾਰ ਦੇ ਵੱਲੋਂ ਵੱਖੋ ਵੱਖਰੇ ਉਪਰਾਲੇ ਕੀਤੇ ਜਾ ਰਹੇ ਨੇ, ਯਤਨ ਕੀਤੇ ਜਾ ਰਹੇ ਨੇ, ਉੱਥੇ ਹੀ ਉਹਨਾਂ ਦੇ ਵੱਲੋਂ ਹੁਣ ਇੱਕ ਗੱਲ ਜਿਹੜੀ ਪੰਜਾਬ ਦੇ ਲੋਕ ਵੀ ਇਹ ਮੰਗ ਕਰ ਰਹੇ ਨੇ ਕਿ ਜਿਹੜੇ ਗੁਰਦੁਆਰਾ ਸਾਹਿਬ ਨੇ ਉਹਨਾਂ ਨੂੰ ਜਾਣ ਵਾਲੇ ਰਸਤੇ ਜਿਹੜੇ ਨੇ ਉਹ ਸਹੀ ਕੀਤੇ ਜਾ ਸਕਣ ਜਾਂ ਜਿਹੜੇ ਕੱਚੇ ਰਸਤੇ ਨੇ ਉਹਨਾਂ ਨੂੰ ਪੱਕਾ ਕੀਤਾ ਜਾ ਸਕੇ, ਤਾਂ ਕਿ ਸੱਚਮੁੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਜਿਹੜੀ ਸ਼ਤਾਬਦੀ ਮਨਾਈ ਜਾ ਰਹੀ ਹੈ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਹੋਵੇ। ਕਿਉਂਕਿ ਅੱਜ ਗੱਲਬਾਤ ਆਪਾਂ ਜਿਹੜੀ ਇਸ ਵੀਡੀਓ ਦੇ ਵਿੱਚ ਕਰਨੀ ਹੈ ਉਹ ਘਨੌਰ ਹਲਕੇ ਦੇ ਨਾਲ ਸੰਬੰਧਿਤ ਹੋਵੇਗੀ, ਕਿਉਂਕਿ ਘਨੌਰ ਹਲਕੇ ਦੇ ਵਿੱਚ ਕੁੱਲ ਜਿਹੜੇ ਗੁਰੂ ਸਾਹਿਬਾਨਾਂ ਦੇ ਨਾਲ ਸੰਬੰਧਿਤ ਨੇ ਉਹ 11 ਇਤਿਹਾਸਿਕ ਗੁਰਦੁਆਰਾ ਸਾਹਿਬ ਨੇ। ਉਹਨਾਂ ਦੇ ਵਿੱਚੋਂ 9 ਗੁਰੂ ਘਰ ਉਹ ਨੇ ਜਿਨ੍ਹਾਂ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਜਿਨ੍ਹਾਂ ਦੇ ਆਪਾਂ ਨੂੰ ਇਤਿਹਾਸ ਵੀ ਮਿਲਦਾ ਜਾਂ ਫਿਰ ਵੱਖੋ ਵੱਖ ਸਰੋਤ ਮਿਲਦੇ ਨੇ, ਭਾਵੇਂ ਪੰਜਾਬੀ ਯੂਨੀਵਰਸਿਟੀ ਦੀ ਗੱਲਬਾਤ ਕਰ ਲਈਏ ਉਹਨਾਂ ਦੇ ਅਨੁਸਾਰ ਜਾਂ ਫਿਰ ਜਿਹੜੇ ਗੁਰਦੁਆਰਾ ਕੋਸ਼ ਨੇ ਉਹਨਾਂ ਦੇ ਅਨੁਸਾਰ 9 ਗੁਰਦੁਆਰਾ ਸਾਹਿਬ ਉਹ ਨੇ ਜਿਨ੍ਹਾਂ ਨੂੰ ਜੇਕਰ ਦੇਖਿਆ ਜਾਵੇ ਤਾਂ ਜਿੱਥੇ ਗੁਰੂ ਤੇਗ ਬਹਾਦਰ ਜੀ ਦੇ ਨਾਲ ਸੰਬੰਧਿਤ ਨੇ। ਕਿਉਂਕਿ ਦੋ ਗੁਰਦੁਆਰਾ ਸਾਹਿਬ ਉਹ ਨੇ ਜਿਨ੍ਹਾਂ ਨੂੰ ਲੈ ਕੇ ਆਮ ਚਰਚਾ ਜ਼ਰੂਰ ਹੈ ਲੋਕਾਂ ਦੇ ਵਿੱਚ ਕਿ ਇਹ ਗੁਰੂ ਤੇਗ ਬਹਾਦਰ ਜੀ ਨਾਲ ਸੰਬੰਧਿਤ ਨੇ, ਪਰ ਇਤਿਹਾਸ ਦੇ ਵਿੱਚ ਜ਼ਿਕਰ ਨਹੀਂ ਆਉਂਦਾ। ਹਾਂ, ਜਿਹੜੇ ਨਥਾਣਾ ਸਾਹਿਬ ਜੰਡ ਮੰਗੋਲੀ ਦਾ ਗੁਰਦੁਆਰਾ ਸਾਹਿਬ ਹੈ ਉਸ ਦੇ ਅਨੁਸਾਰ ਜੇਕਰ ਦੇਖਿਆ ਜਾਵੇ ਤਾਂ ਭਾਈ ਕਾਹਨ ਸਿੰਘ ਨਾਭਾ ਹੋਰਾਂ ਨੇ ਜ਼ਰੂਰ ਜ਼ਿਕਰ ਕੀਤਾ ਸੀ ਕਿ ਇੱਥੇ ਗੁਰੂ ਤੇਗ ਬਹਾਦਰ ਜੀ ਵੀ ਆਏ ਸਨ। ਜੇਕਰ 22 ਵਾਰ ਗੁਰੂ ਅਮਰਦਾਸ ਜੀ ਇੱਥੇ ਪਹੁੰਚੇ ਤਾਂ ਗੁਰੂ ਤੇਗ ਬਹਾਦਰ ਜੀ ਵੀ ਇੱਥੇ ਆਏ ਸਨ। ਪਰ ਇਸ ਵੀਡੀਓ ਦੇ ਵਿੱਚ ਜਿਹੜੀ ਆਪਾਂ ਗੱਲਬਾਤ ਕਰਾਂਗੇ ਉਹ 9 ਗੁਰਦੁਆਰਾ ਸਾਹਿਬ ਜਿਹੜੇ ਘਨੌਰ ਹਲਕੇ ਦੇ ਗੁਰੂ ਤੇਗ ਬਹਾਦਰ ਜੀ ਨਾਲ ਸੰਬੰਧਿਤ ਨੇ ਉਹਨਾਂ ਨਾਲ ਸੰਬੰਧਿਤ ਕਰਾਂਗੇ। ਆਕੜ ਪਿੰਡ ਦੇ ਵਿੱਚ ਇਤਿਹਾਸਿਕ ਗੁਰਦੁਆਰਾ ਸਾਹਿਬ ਹੈ, ਸੀਲ ਦੇ ਵਿੱਚ, ਪਿੰਡ ਸੇਖੂਪੁਰ ਦੇ ਵਿੱਚ, ਹਸਨਪੁਰ ਕਬੂਲਪੁਰ, ਦੋ ਪਿੰਡ ਨੇ ਇਹ ਜਿਹੜੇ ਨੇ, ਇਹ ਦੋ ਪਿੰਡ ਨੇ, ਦੋ ਪਿੰਡਾਂ ਦਾ ਇੱਕ ਸਾਂਝਾ ਗੁਰਦੁਆਰਾ ਸਾਹਿਬ ਹੈ ਗੁਰੂ ਤੇਗ ਬਹਾਦਰ ਜੀ ਨਾਲ ਸੰਬੰਧਿਤ ਤੇ ਗੁਰੂ ਗੋਬਿੰਦ ਸਿੰਘ ਜੀ ਨਾਲ ਸੰਬੰਧਿਤ, ਦੋਨੇ ਦੋ ਗੁਰੂ ਸਾਹਿਬਾਨ ਇੱਥੇ ਆਏ ਸਨ। ਤੇ ਇਸ ਤੋਂ ਇਲਾਵਾ ਖੰਡੋਲੀ ਪਿੰਡ ਦੇ ਵਿੱਚ ਵੀ ਗੁਰਦੁਆਰਾ ਸਾਹਿਬ ਹੈਗਾ ਤੇ ਟਹਿਲਪੁਰਾ ਦੇ ਵਿੱਚ, ਨਨੇੜੀ, ਨਰੜੂ, ਲੋਹ ਸਿੰਬਲੀ ਤੇ ਨਥਾਣਾ ਸਾਹਿਬ। ਲੋਹ ਸਿੰਬਲੀ ਤੇ ਨਥਾਣਾ ਸਾਹਿਬ ਦੋ ਗੁਰਦੁਆਰਾ ਸਾਹਿਬ ਇਹ ਵੀ ਇਤਿਹਾਸਿਕ ਨੇ, ਪਰ ਇਹਨਾਂ ਦੇ ਨਾਲ ਵੀ ਕੁਝ ਜਿਹੜੇ ਇਤਿਹਾਸ ਦੀ ਗੱਲ ਕਰੀਏ ਤਾਂ ਲੋਕਾਂ ਦੀ ਜਿਹੜੀ ਚਰਚਾ ਕਿ ਉਹਨਾਂ ਦੇ ਅਨੁਸਾਰ ਤਾਂ ਇਹ ਹੈਗਾ ਵੀ ਇੱਥੇ ਨਨੇੜੀ ਤੋਂ ਜਿਹੜੇ ਗੁਰੂ ਸਾਹਿਬਾਨ ਸੀ ਉਹ ਇੱਥੇ ਪਹੁੰਚੇ ਜ਼ਰੂਰ ਸੀ, ਪਰ ਦੂਜੇ ਪਾਸੇ ਜੇਕਰ ਦੇਖਿਆ ਜਾਵੇ ਤਾਂ ਜੇ ਇਤਿਹਾਸ ਦੇ ਵਿੱਚ ਇਸ ਦਾ ਜ਼ਿਕਰ ਨਹੀਂ ਆਉਂਦਾ। ਤੇ ਇੱਥੇ ਆਪਾਂ ਗੱਲਬਾਤ ਇਹੀ ਕਰਾਂਗੇ ਕਿ ਜਿਹੜੇ ਇੱਥੇ ਗੁਰਦੁਆਰਾ ਸਾਹਿਬ ਨੇ ਇਹਨਾਂ ਨੂੰ ਲੈ ਕੇ ਸਰਕਾਰ ਦੇ ਵੱਲੋਂ ਵੱਖਰੇ ਯਤਨ ਕੀਤੇ ਜਾਣਗੇ ਕਿ ਇਹ ਇਸ ਬਾਬਤ ਗੱਲਬਾਤ ਹੋਵੇ, ਕਿਉਂਕਿ ਇਹਨਾਂ ਗੁਰਦੁਆਰਾ ਸਾਹਿਬ ਜਿਹੜੇ ਸਾਹਿਬਾਨ ਜਿਹੜੇ ਗੁਰਦੁਆਰੇ ਨੇ ਇਹਨਾਂ ਨੂੰ ਇਤਿਹਾਸਿਕ ਗੁਰਦੁਆਰਿਆਂ ਨੂੰ ਜਿਹੜੇ ਰਾਹ ਨੇ, ਜਿਹੜੇ ਲਿੰਕ ਰੋਡ ਨੇ, ਉਹਨਾਂ ਦੀ ਹਾਲਤ ਖਦਸ਼ਾ ਹੈ ਉਹਨਾਂ ਨੂੰ, ਜਾਂ ਫਿਰ ਚੌੜਾ ਕਰਨ ਦੀ ਮੰਗ ਲੋਕਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਦੂਜੇ ਪਾਸੇ ਜਿਹੜੇ ਇਹਨਾਂ ਸਥਾਨਾਂ ਨੂੰ ਰਾਹ ਕੱਚੇ ਆ ਰਹੇ ਨੇ, ਭਾਵੇਂ ਜਿਸ ਤਰ੍ਹਾਂ ਆਪਾਂ ਨਨੇੜੀ ਦੀ ਗੱਲ ਕਰ ਲਈ, ਜਦੋਂ ਸ਼ੰਭੂ ਤੋਂ ਆਪਾਂ ਘਨੌਰ ਰੋਡ ਤੇ ਜਾਂਦੇ ਹਾਂ ਤਾਂ ਉਹਦੇ ਰਾਹ ਦੇ ਵਿੱਚ ਪਿੱਪਲ ਮਘੋਲੀ ਤੋਂ ਰਸਤਾ ਆਉਂਦਾ ਹੈ ਨਨੇੜੀ ਤੱਕ, ਤਾਂ ਇਹ ਜਿਹੜਾ ਰਸਤਾ ਵੈ ਇਹ ਵੀ ਪਿੰਡ ਦੇ ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ 18 ਫੁੱਟ ਕੀਤਾ ਜਾਣਾ ਚਾਹੀਦਾ ਹੈ। ਜਿਹੜਾ ਇਸ ਪਿੰਡ ਦੇ ਨਾਲ ਜਿਹੜੀ ਸੜਕਾਂ ਨੇ, ਇਸ ਲਿੰਕ ਜਿਹੜੀ ਪਿੱਪਲ ਮਘੋਲੀ ਤੋਂ ਨਨੇੜੀ ਤੱਕ ਸੜਕ ਆ ਰਹੀ, ਜਿਹੜੀ ਇਸ ਦੇ ਉੱਤੇ ਜਿਹੜੀ ਹੋਰ ਲਿੰਕ ਸੜਕਾਂ ਕੱਚੀਆਂ ਨੇ, ਰਸਤੇ ਕੱਚੇ ਨੇ, ਜਿਵੇਂ ਜੰਡ ਮਘੋਲੀ ਤੋਂ ਇਸ ਦੇ ਉੱਤੇ ਰੋਡ ਦੇ ਉੱਤੇ ਸੜਕ ਚੜ੍ਹਦੀ ਹੈ, ਦੂਜੇ ਪਾਸੇ ਸੰਧਾਰਸੀ ਤੋਂ ਇਸ ਰੋਡ ਤੇ ਸੜਕ ਚੜ੍ਹਦੀ ਹੈ, ਇਹਨਾਂ ਰਸਤਿਆਂ ਨੂੰ ਵੀ ਪੱਕਾ ਕੀਤਾ ਜਾਵੇ ਤਾਂ ਕਿ ਜਿਹੜੀ ਸੰਗਤ ਦੂਰ ਦੁਰਾਡੇ ਤੋਂ ਆਵੇ ਉਹਨਾਂ ਦੇ ਵਾਸਤੇ ਵੀ ਇੱਥੇ ਪਹੁੰਚਣ ਦੇ ਵਿੱਚ ਕੋਈ ਦਿੱਕਤ ਨਾ ਹੋਵੇ, ਤਾਂ ਕਿ ਜਿਹੜੀ ਸੱਚੀ ਸ਼ਰਧਾਂਜਲੀ ਗੁਰੂ ਤੇਗ ਬਹਾਦਰ ਜੀ ਦੇ ਜਿਹੜੀ ਇਸ ਸ਼ਹੀਦੀ ਸ਼ਤਾਬਦੀ ਨੂੰ ਲੈ ਕੇ ਦਿੱਤੀ ਜਾ ਸਕੇ। ਜਿਹੜੇ ਹੋਰ ਗੁਰਦੁਆਰਾ ਸਾਹਿਬ ਨੇ ਉਹਨਾਂ ਨਾਲ ਸੰਬੰਧਿਤ ਵੀ ਲੋਕਾਂ ਦੀ ਮੰਗ ਇਹੀ ਹੈ ਕਿ ਸਰਕਾਰ ਜਿਹੜੇ ਇਹਨਾਂ ਦੇ ਰਸਤੇ ਨੇ ਉਹਨਾਂ ਨੂੰ ਚੌੜਾ ਕੀਤਾ ਜਾਵੇ, ਉਹਨਾਂ ਦੇ ਉੱਤੇ ਸਥਾਨਾਂ ਦੇ ਉੱਤੇ ਜਾ ਕੇ ਕੁਝ ਯਾਦਗਾਰਾਂ ਨੇ ਜਿਹੜੀਆਂ ਉਹ ਸੰਭਾਲੀਆਂ ਜਾਣ, ਜਾਂ ਫਿਰ ਉੱਥੇ ਕੁਝ ਲੋਕਾਂ ਦੇ ਲਈ ਰਿਹਾਇਸ਼ੀ ਪ੍ਰਬੰਧ ਕੀਤਾ ਜਾ ਸਕੇ, ਕੁਝ ਕਮਰੇ ਉਸਾਰੇ ਜਾਣ ਤਾਂ ਕਿ ਜਿਹੜੀ ਸੰਗਤ ਉੱਥੇ ਆਉਂਦੀ ਹੈ ਤਾਂ ਉੱਥੇ ਆਰਾਮ ਕਰ ਸਕੇ। ਤੇ ਹੋਰ ਲੋਕਾਂ ਦੇ ਵੱਲੋਂ ਵੀ ਬਹੁਤ ਕੁਝ ਮੰਗ ਜ਼ਰੂਰ ਕੀਤੀ ਜਾ ਰਹੀ ਹੈ ਕਿ ਜਿਹੜੀ ਇਹ ਗੁਰਦੁਆਰਾ ਸਾਹਿਬ ਨੇ, ਜਿਸ ਤਰ੍ਹਾਂ ਸਰਕਾਰ ਦੇ ਵੱਲੋਂ ਯਤਨ ਕੀਤੇ ਜਾ ਰਹੇ ਸੀ ਕਿ ਇਸ ਦੇ ਉੱਤੇ ਹੁਣ ਸਰਕਾਰ ਕੀ ਕੰਮ ਕਰੇਗੀ, ਕੀ ਹੁਣ ਇਹ ਸੜਕਾਂ ਨੇ ਜਿਹੜੀਆਂ ਉਹ ਪੱਕੀਆਂ ਹੋਣਗੀਆਂ। ਪਿਛਲੇ ਦਿਨਾਂ ਦੇ ਵਿੱਚ ਲੋਕਾਂ ਦੇ ਵੱਲੋਂ ਵੀ ਹਲਕਾ ਵਿਧਾਇਕ ਨੂੰ ਵੀ ਮੰਗ ਕੀਤੀ ਗਈ ਸੀ ਕਿ ਇਸ ਬਾਬਤ ਜਿਹੜੀਆਂ ਸੜਕਾਂ ਨੇ ਉਹ ਚੌੜੀਆਂ ਕੀਤੀਆਂ ਜਾ ਸਕਣ, ਕਿਉਂਕਿ ਇਤਿਹਾਸਿਕ ਪਿੰਡ ਨੇ ਜਿਹੜੇ ਉਹ ਪਿਛਲੀਆਂ ਸਰਕਾਰਾਂ ਦੇ ਵੱਲੋਂ ਅਣਗੌਲੇ ਜ਼ਰੂਰ ਗਏ ਨੇ। ਉਹਨਾਂ ਨੂੰ ਲੈ ਕੇ ਜੇਕਰ ਦੇਖਿਆ ਜਾਵੇ ਤਾਂ ਸਰਕਾਰਾਂ ਦੇ ਵੱਲੋਂ ਇਤਿਹਾਸਿਕ ਸਥਾਨਾਂ ਨੂੰ ਉਨੀ ਮਹੱਤਤਾ ਨਹੀਂ ਦਿੱਤੀ ਗਈ ਜਿਹੜੇ ਇਤਿਹਾਸਿਕ ਸਥਾਨ ਸੀ। ਕੀ ਹੁਣ ਮੌਜੂਦਾ ਸਰਕਾਰ ਇਸ ਦੇ ਵਿੱਚ ਕਾਮਯਾਬ ਹੋਵੇਗੀ? ਕਿ ਉਹਨਾਂ ਦੇ ਕੋਲ ਇੱਕ ਵੱਡਾ ਪਲੇਟਫਾਰਮ ਕਹਿ ਲਈਏ ਮੌਕਾ ਹੈ ਕਿ ਗੁਰੂ ਤੇਗ ਬਹਾਦਰ ਜੀ ਦੀ ਸ਼ਤਾਬਦੀ ਜਿਹੜੀ 350 ਸਾਲਾ ਸ਼ਹੀਦੀ ਆ ਰਹੀ ਹੈ, ਕਿ ਇਸ ਦੇ ਉੱਤੇ ਉਹਨਾਂ ਦੇ ਵੱਲੋਂ ਵੱਖਰੇ ਯਤਨ ਕੀ ਕੀਤੇ ਜਾਣਗੇ, ਕਿੰਨੇ ਕੁ ਹੋਣਗੇ? ਤੁਹਾਡੇ ਕੀ ਵਿਚਾਰ ਨੇ ਇਸ ਬਾਬਤ? ਅਸੀਂ ਵੀ ਆਪਣੇ ਪੁਆਧ ਟੀਵੀ ਪੰਜਾਬ ਦੇ ਅਦਾਰੇ ਦੇ ਵੱਲੋਂ ਪੰਜਾਬ ਸਰਕਾਰ ਤੋਂ ਵੀ ਮੰਗ ਕਰਦੇ ਹਾਂ, ਵਿਧਾਇਕ ਐਮਐਲਏ ਤੋਂ ਵੀ ਜਿਹੜੇ ਗੁਰਲਾਲ ਘਨੌਰ ਉਹਨਾਂ ਤੋਂ ਮੰਗ ਕਰਦੇ ਹਾਂ ਕਿ ਇਹਨਾਂ ਜਿਹੜੇ ਆ ਸਥਾਨਾਂ ਨੂੰ ਲੈ ਕੇ, ਜਿਹੜਾ ਸੜਕਾਂ ਨੂੰ ਲੈ ਕੇ ਜਾਂ ਫਿਰ ਉੱਥੇ ਦੇ ਪ੍ਰਬੰਧਾਂ ਨੂੰ ਲੈ ਕੇ ਜ਼ਰੂਰ ਕਿਤੇ ਨਾ ਕਿਤੇ ਸੁਧਾਰ ਜ਼ਰੂਰ ਕੀਤਾ ਜਾਵੇ, ਤਾਂ ਕਿ ਸੱਚਮੁੱਚ ਹੀ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਜਿਹੜੀ ਸ਼ਤਾਬਦੀ 350 ਸਾਲਾਂ ਤੁਸੀਂ ਸ਼ਹੀਦੀ ਮਨਾ ਰਹੇ ਹੋ ਤਾਂ ਉਸ ਨੂੰ ਸੱਚੀ ਸ਼ਰਧਾਂਜਲੀ ਹੋ ਸਕੇ। ਤੁਹਾਡੇ ਕੀ ਵਿਚਾਰ ਨੇ ਇਸ ਬਾਬਤ? ਆਪਣੇ ਵਿਚਾਰ ਇਸ ਵੀਡੀਓ ਦੇ ਕਮੈਂਟ ਵਿੱਚ ਜ਼ਰੂਰ ਦਿਓ। ਧੰਨਵਾਦ।